UK ਦੇ ਗ੍ਰੇਟਰ ਮੈਨਚੈਸਟਰ ਤੋਂ ਇੱਕ ਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਟੈਮਸਾਈਡ ਹਸਪਤਾਲ ਦੇ ਵਿੱਚ ਪਾਕਿਸਤਾਨੀ ਮੂਲ ਦੇ ਇੱਕ ਡਾਕਟਰ ਨੇ ਮਰੀਜ਼ ਦੀ ਜ਼ਿੰਦਗੀ ਨਾਲ ਐਸਾ ਖਤਰਨਾਕ ਖਿਲਵਾੜ ਕੀਤਾ ਕਿ ਪੂਰਾ ਮੈਡੀਕਲ ਸਿਸਟਮ ਹੈਰਾਨ ਰਹਿ ਗਿਆ। ਪਿੱਤੇ ਦੀ ਸਰਜਰੀ ਦੌਰਾਨ 44 ਸਾਲਾ ਐਨਸਥੀਟਿਸਟ ਡਾਕਟਰ ਸੁਹੇਲ ਅੰਜੂਮ ਮਰੀਜ਼ ਨੂੰ ਐਨਸਥੀਸੀਆ ਹੇਠ ਛੱਡ ਕੇ ਆਪਰੇਸ਼ਨ ਥੀਏਟਰ ਤੋਂ ਬਾਹਰ ਨਿਕਲ ਗਿਆ ਅਤੇ ਕੁਝ ਪਲਾਂ ਬਾਅਦ ਉਹ ਦੂਜੇ ਥੀਏਟਰ ਵਿੱਚ ਇੱਕ ਨਰਸ ਨਾਲ ਸਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੋਇਆ ਰੰਗੇ ਹੱਥੀਂ ਫੜਿਆ ਗਿਆ। ਰਿਪੋਰਟਾਂ ਦੇ ਮੁਤਾਬਕ ਇਹ ਘਟਨਾ 16 ਸਤੰਬਰ 2023 ਨੂੰ ਵਾਪਰੀ ਸੀ। ਸਾਥੀ ਨਰਸ ਨੇ ਦੋਵਾਂ ਨੂੰ ਇਤਰਾਜ਼ਯੋਗ ਹਾਲਤ ਵਿੱਚ ਦੇਖ ਕੇ ਫੌਰਨ ਮੈਨੇਜਮੈਂਟ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਸੀ। ਡਾਕਟਰ ਲਗਭਗ 8 ਮਿੰਟ ਬਾਅਦ ਵਾਪਸ ਥੀਏਟਰ ਵਿੱਚ ਆ ਗਿਆ ਅਤੇ ਸਰਜਰੀ ਮੁਕੰਮਲ ਤਾਂ ਹੋ ਗਈ, ਪਰ ਇਹ ਬੇਪਰਵਾਹੀ ਮਰੀਜ਼ ਦੀ ਜਾਨ ਵੀ ਲੈ ਸਕਦੀ ਸੀ। ਬਾਅਦ ਵਿੱਚ ਜਾਂਚ ਦੌਰਾਨ ਡਾਕਟਰ ਨੇ ਆਪਣੀ ਗਲਤੀ ਮੰਨ ਲਈ ਅਤੇ ਕਿਹਾ ਕਿ ਉਹ ਨਿੱਜੀ ਤਣਾਅ ਕਾਰਨ ਟੁੱਟ ਗਿਆ ਸੀ। ਘਟਨਾ ਸਾਹਮਣੇ ਆਉਣ ਤੋਂ ਬਾਅਦ ਡਾਕਟਰ ਅੰਜੂਮ ਨੇ ਫਰਵਰੀ 2024 ਵਿੱਚ ਹਸਪਤਾਲ ਛੱਡ ਦਿੱਤਾ ਅਤੇ ਪਾਕਿਸਤਾਨ ਵਾਪਸ ਚਲਾ ਗਿਆ। ਹਾਲਾਂਕਿ ਉਹ ਦੁਬਾਰਾ UK ਵਿੱਚ ਨੌਕਰੀ ਕਰਨ ਦੀ ਇੱਛਾ ਜਤਾ ਰਿਹਾ ਹੈ, ਪਰ ਉਸ ਉੱਤੇ ਕਾਰਵਾਈ ਜਾਰੀ ਹੈ ਅਤੇ ਉਸ ਦਾ ਮੈਡੀਕਲ ਕਰੀਅਰ ਹੁਣ ਖਤਰੇ ਵਿੱਚ ਪੈ ਚੁੱਕਿਆ ਹੈ। ਇਸ ਘਟਨਾ ਨੇ ਨਾ ਸਿਰਫ ਹੈਲਥ ਸਿਸਟਮ ਦੀ ਇਮਾਨਦਾਰੀ ਉੱਤੇ ਪ੍ਰਸ਼ਨ ਚਿੰਨ੍ਹ ਲਗਾਇਆ ਹੈ, ਸਗੋਂ ਇਹ ਵੀ ਦੱਸ ਦਿੱਤਾ ਕਿ ਇੱਕ ਪਲ ਦੀ ਗਲਤੀ ਕਿਸ ਤਰ੍ਹਾਂ ਨਾਲ ਪੂਰੀ ਜ਼ਿੰਦਗੀ ਨੂੰ ਹੀ ਤਬਾਹ ਕਰਕੇ ਰੱਖ ਸਕਦੀ ਹੈ। UK ਦੇ ਗ੍ਰੇਟਰ ਮੈਨਚੈਸਟਰ ਤੋਂ ਇੱਕ ਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਟੈਮਸਾਈਡ ਹਸਪਤਾਲ ਦੇ ਵਿੱਚ ਪਾਕਿਸਤਾਨੀ ਮੂਲ ਦੇ ਇੱਕ ਡਾਕਟਰ ਨੇ ਮਰੀਜ਼ ਦੀ ਜ਼ਿੰਦਗੀ ਨਾਲ ਐਸਾ ਖਤਰਨਾਕ ਖਿਲਵਾੜ ਕੀਤਾ ਕਿ ਪੂਰਾ ਮੈਡੀਕਲ ਸਿਸਟਮ ਹੈਰਾਨ ਰਹਿ ਗਿਆ। ਪਿੱਤੇ ਦੀ ਸਰਜਰੀ ਦੌਰਾਨ 44 ਸਾਲਾ ਐਨਸਥੀਟਿਸਟ ਡਾਕਟਰ ਸੁਹੇਲ ਅੰਜੂਮ ਮਰੀਜ਼ ਨੂੰ ਐਨਸਥੀਸੀਆ ਹੇਠ ਛੱਡ ਕੇ ਆਪਰੇਸ਼ਨ ਥੀਏਟਰ ਤੋਂ ਬਾਹਰ ਨਿਕਲ ਗਿਆ ਅਤੇ ਕੁਝ ਪਲਾਂ ਬਾਅਦ ਉਹ ਦੂਜੇ ਥੀਏਟਰ ਵਿੱਚ ਇੱਕ ਨਰਸ ਨਾਲ ਸਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੋਇਆ ਰੰਗੇ ਹੱਥੀਂ ਫੜਿਆ ਗਿਆ। ਰਿਪੋਰਟਾਂ ਦੇ ਮੁਤਾਬਕ ਇਹ ਘਟਨਾ 16 ਸਤੰਬਰ 2023 ਨੂੰ ਵਾਪਰੀ ਸੀ। ਸਾਥੀ ਨਰਸ ਨੇ ਦੋਵਾਂ ਨੂੰ ਇਤਰਾਜ਼ਯੋਗ ਹਾਲਤ ਵਿੱਚ ਦੇਖ ਕੇ ਫੌਰਨ ਮੈਨੇਜਮੈਂਟ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਸੀ। ਡਾਕਟਰ ਲਗਭਗ 8 ਮਿੰਟ ਬਾਅਦ ਵਾਪਸ ਥੀਏਟਰ ਵਿੱਚ ਆ ਗਿਆ ਅਤੇ ਸਰਜਰੀ ਮੁਕੰਮਲ ਤਾਂ ਹੋ ਗਈ, ਪਰ ਇਹ ਬੇਪਰਵਾਹੀ ਮਰੀਜ਼ ਦੀ ਜਾਨ ਵੀ ਲੈ ਸਕਦੀ ਸੀ। ਬਾਅਦ ਵਿੱਚ ਜਾਂਚ ਦੌਰਾਨ ਡਾਕਟਰ ਨੇ ਆਪਣੀ ਗਲਤੀ ਮੰਨ ਲਈ ਅਤੇ ਕਿਹਾ ਕਿ ਉਹ ਨਿੱਜੀ ਤਣਾਅ ਕਾਰਨ ਟੁੱਟ ਗਿਆ ਸੀ। ਘਟਨਾ ਸਾਹਮਣੇ ਆਉਣ ਤੋਂ ਬਾਅਦ ਡਾਕਟਰ ਅੰਜੂਮ ਨੇ ਫਰਵਰੀ 2024 ਵਿੱਚ ਹਸਪਤਾਲ ਛੱਡ ਦਿੱਤਾ ਅਤੇ ਪਾਕਿਸਤਾਨ ਵਾਪਸ ਚਲਾ ਗਿਆ। ਹਾਲਾਂਕਿ ਉਹ ਦੁਬਾਰਾ UK ਵਿੱਚ ਨੌਕਰੀ ਕਰਨ ਦੀ ਇੱਛਾ ਜਤਾ ਰਿਹਾ ਹੈ, ਪਰ ਉਸ ਉੱਤੇ ਕਾਰਵਾਈ ਜਾਰੀ ਹੈ ਅਤੇ ਉਸ ਦਾ ਮੈਡੀਕਲ ਕਰੀਅਰ ਹੁਣ ਖਤਰੇ ਵਿੱਚ ਪੈ ਚੁੱਕਿਆ ਹੈ। ਇਸ ਘਟਨਾ ਨੇ ਨਾ ਸਿਰਫ ਹੈਲਥ ਸਿਸਟਮ ਦੀ ਇਮਾਨਦਾਰੀ ਉੱਤੇ ਪ੍ਰਸ਼ਨ ਚਿੰਨ੍ਹ ਲਗਾਇਆ ਹੈ, ਸਗੋਂ ਇਹ ਵੀ ਦੱਸ ਦਿੱਤਾ ਕਿ ਇੱਕ ਪਲ ਦੀ ਗਲਤੀ ਕਿਸ ਤਰ੍ਹਾਂ ਨਾਲ ਪੂਰੀ ਜ਼ਿੰਦਗੀ ਨੂੰ ਹੀ ਤਬਾਹ ਕਰਕੇ ਰੱਖ ਸਕਦੀ ਹੈ। UK ਦੇ ਗ੍ਰੇਟਰ ਮੈਨਚੈਸਟਰ ਤੋਂ ਇੱਕ ਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਟੈਮਸਾਈਡ ਹਸਪਤਾਲ ਦੇ ਵਿੱਚ ਪਾਕਿਸਤਾਨੀ ਮੂਲ ਦੇ ਇੱਕ ਡਾਕਟਰ ਨੇ ਮਰੀਜ਼ ਦੀ ਜ਼ਿੰਦਗੀ ਨਾਲ ਐਸਾ ਖਤਰਨਾਕ ਖਿਲਵਾੜ ਕੀਤਾ ਕਿ ਪੂਰਾ ਮੈਡੀਕਲ ਸਿਸਟਮ ਹੈਰਾਨ ਰਹਿ ਗਿਆ।
ਪਿੱਤੇ ਦੀ ਸਰਜਰੀ ਦੇ ਦੌਰਾਨ 44 ਸਾਲਾ ਐਨਸਥੀਟਿਸਟ ਡਾਕਟਰ ਸੁਹੇਲ ਅੰਜੂਮ ਮਰੀਜ਼ ਨੂੰ ਐਨਸਥੀਸੀਆ ਹੇਠ ਛੱਡ ਕੇ ਆਪਰੇਸ਼ਨ ਥੀਏਟਰ ਤੋਂ ਬਾਹਰ ਨਿਕਲ ਗਿਆ ਅਤੇ ਕੁਝ ਪਲਾਂ ਬਾਅਦ ਉਹ ਦੂਜੇ ਥੀਏਟਰ ਵਿੱਚ ਇੱਕ ਨਰਸ ਨਾਲ ਸਬੰਧ ਬਣਾਉਣ ਦੀ ਕੋਸ਼ਿਸ਼ ਕਰਦਾ ਹੋਇਆ ਰੰਗੇ ਹੱਥੀਂ ਫੜਿਆ ਗਿਆ। ਰਿਪੋਰਟਾਂ ਦੇ ਮੁਤਾਬਕ ਇਹ ਘਟਨਾ 16 ਸਤੰਬਰ 2023 ਨੂੰ ਵਾਪਰੀ ਸੀ। ਸਾਥੀ ਨਰਸ ਨੇ ਦੋਵਾਂ ਨੂੰ ਇਤਰਾਜ਼ਯੋਗ ਹਾਲਤ ਵਿੱਚ ਦੇਖ ਕੇ ਫੌਰਨ ਮੈਨੇਜਮੈਂਟ ਨੂੰ ਇਸ ਬਾਰੇ ਸੂਚਿਤ ਕਰ ਦਿੱਤਾ ਸੀ। ਡਾਕਟਰ ਲਗਭਗ 8 ਮਿੰਟ ਬਾਅਦ ਵਾਪਸ ਥੀਏਟਰ ਵਿੱਚ ਆ ਗਿਆ ਅਤੇ ਸਰਜਰੀ ਮੁਕੰਮਲ ਤਾਂ ਹੋ ਗਈ, ਪਰ ਇਹ ਬੇਪਰਵਾਹੀ ਮਰੀਜ਼ ਦੀ ਜਾਨ ਵੀ ਲੈ ਸਕਦੀ ਸੀ। ਬਾਅਦ ਵਿੱਚ ਜਾਂਚ ਦੌਰਾਨ ਡਾਕਟਰ ਨੇ ਆਪਣੀ ਗਲਤੀ ਮੰਨ ਲਈ ਅਤੇ ਕਿਹਾ ਕਿ ਉਹ ਨਿੱਜੀ ਤਣਾਅ ਕਾਰਨ ਟੁੱਟ ਗਿਆ ਸੀ। ਘਟਨਾ ਸਾਹਮਣੇ ਆਉਣ ਤੋਂ ਬਾਅਦ ਡਾਕਟਰ ਅੰਜੂਮ ਨੇ ਫਰਵਰੀ 2024 ਵਿੱਚ ਹਸਪਤਾਲ ਛੱਡ ਦਿੱਤਾ ਅਤੇ ਪਾਕਿਸਤਾਨ ਵਾਪਸ ਚਲਾ ਗਿਆ। ਹਾਲਾਂਕਿ ਉਹ ਦੁਬਾਰਾ UK ਵਿੱਚ ਨੌਕਰੀ ਕਰਨ ਦੀ ਇੱਛਾ ਜਤਾ ਰਿਹਾ ਹੈ, ਪਰ ਉਸ ਉੱਤੇ ਕਾਰਵਾਈ ਜਾਰੀ ਹੈ ਅਤੇ ਉਸ ਦਾ ਮੈਡੀਕਲ ਕਰੀਅਰ ਹੁਣ ਖਤਰੇ ਵਿੱਚ ਪੈ ਚੁੱਕਿਆ ਹੈ। ਇਸ ਘਟਨਾ ਨੇ ਨਾ ਸਿਰਫ ਹੈਲਥ ਸਿਸਟਮ ਦੀ ਇਮਾਨਦਾਰੀ ਉੱਤੇ ਪ੍ਰਸ਼ਨ ਚਿੰਨ੍ਹ ਲਗਾਇਆ ਹੈ, ਸਗੋਂ ਇਹ ਵੀ ਦੱਸ ਦਿੱਤਾ ਕਿ ਇੱਕ ਪਲ ਦੀ ਗਲਤੀ ਕਿਸ ਤਰ੍ਹਾਂ ਨਾਲ ਪੂਰੀ ਜ਼ਿੰਦਗੀ ਨੂੰ ਹੀ ਤਬਾਹ ਕਰਕੇ ਰੱਖ ਸਕਦੀ ਹੈ।